Prime Asia TV ਦਾ ਖਾਸ programme prime discussion with Jatinder Pannu ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਹੈ। ਮੈਂ ਹਾਂ ਨਵਜੀਤ। ਖਬਰਾਂ ਤੇ ਚਰਚਾ ਕਰਨ ਲਈ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ਼੍ਰੀ ਅਕਾਲ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਮੈਂ ਚਾਹੂੰਗਾ ਤੁਸੀਂ ਥੋੜ੍ਹੀ ਦੇਰ ਚੁੱਪ ਕਰ ਜਾਓ, ਮੈਂ ਦੋ ਗੱਲਾਂ ਜ਼ਰੂਰੀ ਕਰਨੀ
ਜੀ।
ਪਹਿਲੀ ਗੱਲ ਤਾਂ ਇਹ ਕਿ ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਤੇ ਅੱਜ ਫਿਰ ਰਸਤੇ 'ਚ ਆਉਂਦਿਆਂ ਮੈਂ ਵੇਖਿਆ, ਇਹ ਸਕੂਲਾਂ ਤੇ ਕਾਲਜਾਂ ਦੀਆਂ ਬੱਸਾਂ ਜਿਹੜੀਆਂ ਨੇ ਜਿਸ ਤਰ੍ਹਾਂ ਚੱਲਦੀਆਂ, ਮੈਨੂੰ ਨਹੀਂ ਪਤਾ ਉਹਨਾਂ ਦੇ ਡਰਾਈਵਰਾਂ ਕੋਲ ਲਾਇਸੈਂਸ ਹੈਗੇ ਕਿ ਨਹੀਂ ਹੈਗੇ, ਪਰ ਮੈਨੂੰ ਇੱਦਾਂ ਲੱਗਦਾ ਕਿ ਜਿਹੜੀਆਂ ਉਹਨਾਂ ਦੀਆਂ ਮੈਨੇਜਮੈਂਟਾਂ ਨੇ, ਉਹਨਾਂ ਦੇ ਪ੍ਰਬੰਧਕ ਨੇ, ਪ੍ਰਬੰਧਕ ਕਮੇਟੀਆਂ ਨੇ, ਗੈਰ ਜ਼ਿੰਮੇਵਾਰ ਜਾਪਦੇ ਆ। ਕੋਈ ਦੋ ਚਾਰ ਹੋਣਗੇ ਵਿੱਚੋਂ ਸਿਆਣੇ, ਬਾਕੀਆਂ ਨੇ ਕਦੇ ਆਪਣੀ ਬੱਸ ਦੇ ਬਾਰੇ 'ਚ ਇਹ ਨਹੀਂ ਵੇਖਿਆ ਜਾ ਕੇ ਕਿ ਪਿਛਲੇ ਪਾਸਿਓਂ ਬੱਸ 'ਤੇ ਜਿਹੜਾ ਨੰਬਰ ਹੈ ਪਲੇਟ ਦੇ ਉੱਤੇ, ਉਹ 'ਚੋਂ ਇੱਕ ਦੋ ਅੱਖਰ ਮਿਟਾਏ ਹੁੰਦੇ ਆ ਜਾਂ ਉੱਤੇ ਕੁਝ ਮਿਲਿਆ ਹੁੰਦਾ, ਤਾਂ ਕਿ ਕੋਈ ਨੋਟ ਨਾ ਕਰ ਲੇ। ਜਿਹੜਾ ਸਕੂਲ ਦਾ ਜਾਂ ਕਾਲਜ ਦਾ ਟੈਲੀਫੋਨ ਨੰਬਰ ਦਿੱਤਾ ਹੁੰਦਾ ਕਿ ਲੋੜ ਪਏ ਇਹ 'ਤੇ ਸ਼ਿਕਾਇਤ ਕਰੋ, ਉਹਦੇ ਵਿੱਚੋਂ ਵੀ ਇੱਕ ਦੋ ਨੰਬਰ ਮਿਟਾਏ ਹੁੰਦੇ। ਇਹਨਾਂ ਸਾਰੀਆਂ ਗੱਲਾਂ ਨੂੰ ਮੈਂ ਅੱਖੋਂ ਪਰੋਖਾ ਕਰ ਦਿੰਦਾ। ਮੈਂ ਇਹ ਵੀ ਵੇਖਿਆ ਕਿ ਚਲਾਉਣੀ ਬਹੁਤ ਮਾੜੀ ਆ। ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਮਾਲਪੁਰ ਗੜ੍ਹਸ਼ੰਕਰ ਇਲਾਕੇ ਦੀ, ਜਿੱਥੇ ਬੱਚੇ ਜਾ ਰਹੇ ਆ, ਬੱਚੇ ਵੀ ਚੀਕਾਂ ਮਾਰਦੇ ਆ, ਟੀਚਰ ਵੀ ਚੀਕਾਂ ਮਾਰਦੀ ਆ, ਰੱਬ ਦਾ ਵਾਸਤਾ ਹੌਲੀ, ਪਰ ਉਹ ਡਰਾਈਵਰ ਅੱਗੋਂ ਪਰਵਾਹ ਨਹੀਂ ਕਰ ਰਿਹਾ। ਪਤਾ ਨਹੀਂ ਕਿਉਂ ਪਰਵਾਹ ਨਹੀਂ ਕਰ ਰਿਹਾ, ਉਹਦੇ ਸਿਰ ਨੂੰ ਕੁਝ ਚੜ੍ਹਿਆ, ਉਹ ਜਿਹੜੇ ਢੰਗ ਨਾਲ ਵਿਵਹਾਰ ਕਰ ਰਿਹਾ, ਇਹੋ ਜਿਹੇ ਵਿਵਹਾਰ ਤੋਂ ਬਾਅਦ ਸਰਕਾਰ ਨੂੰ ਜਾਂ ਮੈਨੇਜਮੈਂਟ ਨੂੰ ਨੋਟਿਸ ਲੈਣਾ ਚਾਹੀਦਾ ਸੀ। ਕਿਸੇ ਨੇ ਲਿਆ ਕਿ ਨਹੀਂ ਲਿਆ, ਅਜੇ ਤੱਕ ਮੇਰੇ ਕੋਲ ਖਬਰ ਨਹੀਂ ਆਈ। ਤੀਜੀ ਗੱਲ ਇਹਨਾਂ ਬੱਸਾਂ ਦੇ ਮਾਮਲੇ 'ਚ ਜਿਹੜੀ ਬਹੁਤ ਜ਼ਰੂਰੀ ਮੈਂ ਕਰਨੀ ਉਹ ਇਹ ਆ, ਜਦੋਂ ਇਹ ਬੱਸਾਂ ਜਾਂਦੀਆਂ ਨੇ, ਇਹਨਾਂ 'ਚੋਂ 80% ਤੋਂ ਵੱਧ ਡਰਾਈਵਰ ਉਹ ਆ ਜਿਹੜੇ ਰੈੱਡ ਲਾਈਟ, ਲਾਲ ਬੱਤੀ ਨਿੱਠ ਕੇ ਲੰਘਦੇ, ਪਾਪਾ ਪਾਪਾ ਕਰਦੇ ਜਾਂਦੇ ਆ।
ਜੀ।
ਪ੍ਰਾਈਵੇਟ ਕੰਪਨੀਆਂ ਦੀਆਂ ਬੱਸਾਂ ਇਸ ਕਰਕੇ ਜਾਂਦੀਆਂ, ਉਹਨਾਂ ਅੱਗੋਂ ਜਾ ਕੇ ਸਵਾਰੀ ਚੁੱਕਣੀ ਹੁੰਦੀ ਹੈ, ਇਹ ਵੀ ਇਸੇ ਤਰ੍ਹਾਂ ਲੰਘਦੇ। ਇਹਨਾਂ ਦਾ ਲੰਘਣਾ ਦੋ ਗੱਲਾਂ ਕਰਕੇ ਬੜਾ ਖਤਰਨਾਕ ਹੈ। ਪਹਿਲੀ ਇਹ ਕਿ ਉਹਨਾਂ ਕੋਲ ਬੱਚੇ ਵਿੱਚ ਬੈਠੇ ਹੁੰਦੇ, ਉਹਨਾਂ ਦੀ ਜਾਨ ਨੂੰ ਖਤਰਾ। ਦੂਸਰੀ ਇਹ ਤੋਂ ਵੱਡੀ ਕਿ ਉਹਨਾਂ ਛੋਟੇ ਜਵਾਕਾਂ ਨੂੰ ਤੁਹਾਡਾ ਡਰਾਈਵਰ ਇਹ ਸਿਖਾ ਰਿਹਾ ਕਿ ਲਾਲ ਬੱਤੀ ਫਾਲਤੂ ਚੀਜ਼ ਹੁੰਦੀ ਹੈ, ਇਹਦੀ ਪਰਵਾਹ ਕਰਨ ਦੀ ਲੋੜ ਨਹੀਂ। ਜਿਨ੍ਹਾਂ ਜਵਾਕਾਂ ਨੂੰ ਬਚਪਨ 'ਚ ਤੁਹਾਡੇ ਪਬਲਿਕ ਸਕੂਲਾਂ ਅਤੇ ਪ੍ਰਾਈਵੇਟ ਕਾਲਜਾਂ ਦੇ ਡਰਾਈਵਰ ਇਹ ਕੁਝ ਸਿਖਾ ਦੇਣਗੇ, ਇਹ ਕਿਹੋ ਜਿਹੇ ਸਿਟੀਜ਼ਨ ਬਣਨਗੇ, ਕਿਹੋ ਜਿਹੇ ਨਾਗਰਿਕ ਬਣਨਗੇ ਭਾਰਤ ਦੇ? ਕੀ ਤੁਹਾਡੀ ਸਕੂਲਾਂ ਕਾਲਜਾਂ ਦੀ ਕੋਈ ਜ਼ਿੰਮੇਵਾਰੀ? ਤੁਸੀਂ ਸਿਰਫ ਨੋਟਾਂ ਦੇ ਥੱਬੇ ਇਕੱਠੇ ਕਰਨ ਗਿੱਝੇ ਹੋ।
ਜੀ।
ਆਪਣੀ ਜ਼ਿੰਮੇਵਾਰੀ ਨੂੰ ਸਮਝੋ। ਦੂਸਰੀ ਬੇਨਤੀ ਮੈਂ ਕਰਨੀ ਆ ਜਲੰਧਰ ਦੇ ਵਿੱਚ ਸਰਜੀਤ ਹਾਕੀ ਸਟੇਡੀਅਮ 'ਚ ਇਸ ਵੇਲੇ ਅੰਡਰ 19 ਹਾਕੀ ਟੂਰਨਾਮੈਂਟ ਚੱਲ ਰਿਹਾ ਸਾਰੇ ਭਾਰਤ ਦਾ। ਇਹ ਟੂਰਨਾਮੈਂਟ ਸਰਦਾਰ ਬਲਵੰਤ ਸਿੰਘ ਕਪੂਰ ਤੇ ਉਹਨਾਂ ਦੀ ਧਰਮ ਪਤਨੀ ਦੀ ਯਾਦ ਵਿੱਚ ਉਹਨਾਂ ਦੇ ਜਿਹੜੇ ਪੁੱਤਰ ਨੇ ਉਹ ਸਰਦਾਰ ਤੀਰਥ ਸਿੰਘ ਕਪੂਰ, ਹਰਦੀਪ ਸਿੰਘ ਕਪੂਰ, ਗੁਰਸ਼ਰਨ ਸਿੰਘ ਕਪੂਰ, ਹਰਭਜਨ ਸਿੰਘ ਕਪੂਰ, ਇਹਨਾਂ ਦੀਆਂ ਭੈਣਾਂ ਇਹ ਸਾਰੇ ਚਲਾਉਂਦੇ ਨੇ, ਹਰ ਸਾਲ ਇਹ ਚਲਾਉਂਦੇ ਨੇ। ਅੰਡਰ 19 ਟੂਰਨਾਮੈਂਟ ਦਾ ਅੱਜ ਬਿਲਕੁਲ 19th ਯਾਨੀ 19ਵਾਂ ਟੂਰਨਾਮੈਂਟ ਚੱਲਦਾ ਪਿਆ। ਉਹ ਗੱਲ ਇਹ ਮਾਣ ਨਾਲ ਦੱਸਦੇ ਆ ਕਿ ਇਸ ਵੇਲੇ ਦੀ ਇੰਡੀਆ ਹਾਕੀ ਟੀਮ 'ਚ ਜਿੰਨੇ ਖਿਡਾਰੀ ਖੇਡਦੇ ਪਏ ਆ, ਉਹ ਸਾਰੇ ਕਿਸੇ ਨਾ ਕਿਸੇ ਵਕਤ ਇਸ ਸਟੇਡੀਅਮ ਵਿੱਚ ਤੇ ਇਸ ਅੰਡਰ 19 ਟੂਰਨਾਮੈਂਟ ਸਰਦਾਰ ਬਲਵੰਤ ਸਿੰਘ ਕਪੂਰ ਟੂਰਨਾਮੈਂਟ 'ਚ ਖੇਡ ਕੇ ਗਏ।
ਜੀ।
ਮੈਂ ਬਹੁਤ ਸਾਰੇ NRI ਤੋਂ ਜਾਣਦਾ, NRI ਇਕੱਲੇ ਨਹੀਂ, ਇੱਥੇ ਵੱਸਦੇ ਖਾਂਦੇ ਪੀਂਦੇ ਪਰਿਵਾਰਾਂ ਨੂੰ ਵੀ ਜਾਣਦਾ ਜਿਨ੍ਹਾਂ ਦੇ ਪਰਿਵਾਰ ਵਿੱਚੋਂ ਕੋਈ ਬਾਪੂ ਬੇਬੇ ਤੁਰ ਜਾਵੇ ਜਾਂ ਕਿਸੇ ਦੇ ਨਾਲ ਕੋਈ ਹਾਦਸਾ ਵਾਪਰ ਜਾਵੇ, ਉਹਦੀ ਯਾਦ ਵਿੱਚ ਪਿੰਡ ਦੇ ਬਾਹਰ ਗੇਟ ਬਣਾਉਂਦੇ। ਮੈਂ ਉਹ ਗੇਟ ਡਿੱਗੇ ਵੀ ਵੇਖਿਆ, ਟਰੈਕਟਰ ਵਾਲਾ ਕੋਈ ਸ਼ਰਾਬੀ ਟੱਕਰ ਮਾਰ ਕੇ ਰਾਤ ਨੂੰ ਜਾਂ ਕਿਸੇ ਪਾਸੋਂ ਟਾਲੀ ਲਾ ਕੇ ਡੇਗ ਜਾਂਦਾ। ਉਹ ਗੇਟ ਕਿਸੇ ਦੇ ਉੱਤੇ ਵੀ ਡਿੱਗ ਸਕਦਾ। ਇਹਨਾਂ ਗੇਟਾਂ ਦਾ ਕਰਕੇ ਮੈਂ ਬੰਦੇ ਮਰਦੇ ਵੀ ਵੇਖੇ ਹੋਏ ਨੇ, ਉਹਦਾ ਕੋਈ ਫਾਇਦਾ ਨਹੀਂ। ਉਹ ਨਾ ਤਾਂ ਕਿਸੇ ਨੂੰ ਗਰਮੀਆਂ ਦੇ ਵਿੱਚ ਛਾਂ ਦੇ ਸਕਦੇ ਆ ਤੇ ਨਾ ਮੀਂਹ ਪੈਂਦੇ 'ਚ ਵਾਛੜ ਤੋਂ ਬਚਾ ਸਕਦੇ ਆ, ਕਣੀਆਂ ਤੋਂ ਬਚਾ ਸਕਦੇ ਆ। ਮੈਨੂੰ ਸੰਘੇ ਖਾਲਸਾ ਪਿੰਡ ਦਾ ਪਤਾ ਕਿ ਉੱਥੇ ਇੱਕ ਨੌਜਵਾਨ ਦੇ ਪਰਿਵਾਰ ਨੇ ਉਹਦੀ ਯਾਦ 'ਚ ਜਿੰਮ ਬਣਾਇਆ। ਤਿੰਨ ਪਿੰਡਾਂ ਦੇ ਵਿਚਾਲੇ ਪੰਚਾਇਤ ਦੀ ਸਾਂਝੀ ਜ਼ਮੀਨ ਸੀ, ਉੱਥੇ ਬਣਾ ਦਿੱਤਾ। ਤਿੰਨਾਂ ਪਿੰਡਾਂ ਦੇ ਬੱਚੇ ਆਉਂਦੇ ਆ। ਸਵੇਰੇ 12 ਵਜੇ ਤੱਕ ਲੜਕੀਆਂ ਆਉਂਦੀਆਂ, 12 ਵਜੇ ਤੋਂ ਬਾਅਦ ਲੜਕੇ ਆਉਂਦੇ ਆ ਔਰ ਉੱਥੇ ਪ੍ਰੈਕਟਿਸ ਕਰਦੇ ਨੇ। ਜਿਹੜੀਆਂ ਸਹੂਲਤਾਂ ਵੱਡੇ ਸ਼ਹਿਰਾਂ ਦੇ ਵਿੱਚ ਪ੍ਰਾਈਵੇਟ ਜਿੰਮ ਜਿਹੜੇ ਉਹਨਾਂ 'ਚ ਹੁੰਦੀਆਂ, ਉਹ ਸਾਰੀਆਂ ਉਸ ਪਿੰਡ 'ਚ ਉਹਨਾਂ ਨੇ ਦਿੱਤੀਆਂ ਨੇ ਤੇ ਸਾਰਾ ਖਰਚਾ ਉਹ ਪਰਿਵਾਰ ਦੇ ਰਿਹਾ। ਯਾਦਗਾਰ ਮਨਾਉਣ ਦਾ ਇੱਕ ਇਹ ਵੀ ਢੰਗ ਹੁੰਦਾ।
ਜੀ।
ਸਰਦਾਰ ਬਲਵੰਤ ਸਿੰਘ ਕਪੂਰ ਹੋਰਾਂ ਦਾ ਪਰਿਵਾਰ ਜਿਸ ਤਰ੍ਹਾਂ ਉਹਨਾਂ ਦੀ ਇਸ ਯਾਦ ਨੂੰ ਮਨਾ ਰਿਹਾ ਤੇ ਅੰਡਰ 19 ਟੂਰਨਾਮੈਂਟ ਹਾਕੀ ਦਾ ਸਾਡੀ ਜਿਹੜੀ ਉੱਭਰਦੀ ਪਨੀਰੀ ਆ ਉਹਨੂੰ ਜਿਸ ਤਰ੍ਹਾਂ ਸੰਭਾਲ ਕੇ ਅੱਗੇ ਵਧਾ ਰਿਹਾ, ਇਹ ਸਾਡੇ ਲਈ ਮਾਣ ਵਾਲੀ ਗੱਲ ਵੀ ਹੋਣੀ ਚਾਹੀਦੀ ਹੈ, ਪ੍ਰੇਰਨਾ ਵਾਲੀ ਹੋਣੀ ਚਾਹੀਦੀ। ਇਹੋ ਜਿਹੇ ਮੌਕੇ ਦੇ ਉੱਤੇ ਰੋਜ਼ ਬਹੁਤ ਸਾਰੀਆਂ ਉੱਥੇ ਦੀਆਂ ਵੱਡੀਆਂ ਸ਼ਖਸੀਅਤਾਂ ਆਉਂਦੀਆਂ। ਮੈਂ ਤਾਂ ਛੋਟਾ ਜਿਹਾ ਜੀਵੜਾ, ਮੈਨੂੰ ਉਹਨਾਂ ਨੇ ਹੁਕਮ ਕੀਤਾ, ਮੈਂ ਅੱਜ ਚਲਾ ਗਿਆ। ਅੱਜ ਵੀ ਉੱਥੇ 3 ਜਾਂ 4 ਵਾਰੀਆਂ ਦੇ ਓਲੰਪੀਅਨ ਨੇ ਸ਼ਾਇਦ ਸਰਦਾਰ ਸੁੱਚਾ ਸਿੰਘ, ਉਹ ਵੀ ਸਟੇਜ 'ਤੇ ਬੈਠੇ ਸੀ, ਹੋਰ ਲੋਕ ਵੀ ਮਿਲੇ ਮੈਨੂੰ। ਉਹ ਸਾਰੇ ਉੱਥੇ ਆਉਂਦੇ ਆ ਔਰ ਕਹਿੰਦੇ ਆ ਕਿ ਅਸੀਂ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ, ਅੱਜ ਇੱਕ ਟੀਮ ਹਰਿਆਣੇ ਦੇ ਸ਼ਾਹਬਾਦ ਦੀ ਅਕੈਡਮੀ ਦੀ ਸੀ ਤੇ ਇੱਕ ਟੀਮ ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਤੋਂ ਆਈ ਸੀ, ਜਿਨ੍ਹਾਂ ਦੇ ਮੈਚ ਚੱਲ ਰਹੇ ਸੀ ਜਦੋਂ ਮੈਂ ਗਿਆ। ਉਹ ਤੋਂ ਪਹਿਲਾਂ 2 ਟੀਮਾਂ ਖੇਡ ਕੇ ਹਟੀਆਂ ਸਨ, ਉਹ ਤੋਂ ਬਾਅਦ ਵੀ ਖੇਡਣੀਆਂ ਨੇ। ਲਗਾਤਾਰ ਸਾਰੇ ਭਾਰਤ ਦੀਆਂ ਅੰਡਰ 19 ਟੀਮਾਂ ਇੱਥੇ ਆ ਕੇ ਖੇਡਣ, ਇਹ ਸਾਡੇ ਪੰਜਾਬ ਲਈ ਮਾਣ ਵਾਲੀ ਗੱਲ ਵੀ ਆ, ਪ੍ਰੇਰਨਾ ਵਾਲੀ ਵੀ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਇੱਕ ਚੰਗੀ ਜੋਤ ਇਸ ਪਰਿਵਾਰ ਨੇ ਜਗਾਈ ਹੈ, ਇਹ ਸਾਰੇ ਭਰਾ ਹੀ ਵੱਡੇ ਅਹੁਦਿਆਂ ਤੋਂ ਰਿਟਾਇਰ ਹੋਏ ਨੇ। ਸਭ ਤੋਂ ਛੋਟੇ ਹਰਦੀਪ ਸੋਰੀ ਅਜੇ ਵੀ ਬਿਜ਼ਨਸ ਕਰਦੇ ਨੇ। ਵੱਡੇ ਅਹੁਦਿਆਂ ਤੋਂ ਰਿਟਾਇਰ ਹੋ ਕੇ ਆਰਾਮ ਦੀ ਜ਼ਿੰਦਗੀ ਗੁਜ਼ਾਰ ਸਕਦੇ ਆ, ਪਰ ਉਹ ਆਰਾਮ ਦੀ ਜ਼ਿੰਦਗੀ ਗੁਜ਼ਾਰਨ ਦੇ ਬਜਾਏ ਇਸ ਪ੍ਰੇਰਨਾ ਵਾਲੇ ਕੰਮ ਵਿੱਚ ਲੱਗੇ ਹੋਏ ਨੇ। ਆਓ ਇਹਨਾਂ ਤੋਂ ਕੁਝ ਸਿੱਖੀਏ, ਜੇ ਕੁਝ ਹੋ ਸਕਦਾ ਚਾਹੇ ਉਹਦਾ ਸਾਰਥਕ ਕਰਨ ਦਾ ਯਤਨ ਕਰੀਏ। ਆਹ ਗੇਟ ਸ਼ੇਟ ਬਣਾਉਣੇ ਇਹਨਾਂ ਦਾ ਕੋਈ ਫਾਇਦਾ ਨਹੀਂ, ਰੇਤ ਦੀਆਂ ਢੇਰੀਆਂ 'ਤੇ ਘਿਓ ਦੇ ਕੁੱਜੇ ਨਾ ਰੋੜੋ, ਆਓ ਕੋਈ ਸਾਰਥਕ ਕਰੀਏ।
ਜੀ ਬਿਲਕੁਲ। ਪੰਨੂ ਸਾਹਿਬ, ਅੱਗੇ ਵਧਦੇ ਗੱਲ ਕਰਦੇ ਪੰਜਾਬ ਦੀ ਰਾਜਨੀਤੀ ਦੀ। navjot kaur sidhu ਹੋਰਾਂ ਦੇ ਬਿਆਨ ਤੋਂ ਬਾਅਦ ਕਈ ਤਰ੍ਹਾਂ ਦੀ ਚਰਚਾ ਛਿੜੀ। ਕੱਲ ਪਾਰਟੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਤੇ ਉਧਰ sukhjinder singh randhawa ਹੋਰਾਂ ਨੇ ਉਹਨਾਂ ਨੂੰ ਲੀਗਲ ਨੋਟਿਸ ਭੇਜ ਦਿੱਤਾ। ਇਹ ਦੋਹੇਂ ਮਾਮਲਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਨੂੰ ਚਾਹੀਦਾ ਸੀ ਜਦੋਂ ਮੈਂ ਦੋ ਗੱਲਾਂ ਕੀਤੀਆਂ, ਤੀਜੀ ਬੇਨਤੀ ਤੁਹਾਨੂੰ ਕਹਿ ਦਿੰਦਾ ਕਿ ਨਵਜੋਤ ਸਿੱਧੂ ਜੋੜੀ ਜਿਹੜੀ ਆ, navjot singh sidhu ਤੇ ਨਵਜੋਤ ਕੌਰ ਸਿੱਧੂ, ਇਹਨਾਂ ਬਾਰੇ ਸਵਾਲ ਪੁੱਛਣੇ ਬੰਦ ਕਰ ਦਿਓ।
ਜੀ
ਇਹਨਾਂ ਦੀਆਂ ਬ੍ਰੇਕਾਂ ਫੇਲ ਹੋਈਆਂ ਨੇ। ਬੀਬੀ ਜੀ ਬਿਨਾਂ ਬ੍ਰੇਕਾਂ ਤੋਂ ਬੋਲੀ ਜਾ ਰਹੇ, ਬੋਲੀ ਜਾ ਰਹੇ, ਬੋਲੀ ਜਾ ਰਹੇ, ਪਤਾ ਨਹੀਂ ਕਿੰਨਾ ਕੁ ਬੋਲੀ ਜਾ ਰਹੇ ਨੇ, ਔਰ ਇਹ ਵੀ ਨਹੀਂ ਪਤਾ ਕਿਹਦੇ ਕਿਹਦੇ ਬਾਰੇ ਬੋਲੀ ਜਾ ਰਹੇ ਨੇ। ਹੁਣ ਉਹ ਕਹਿੰਦੇ ਆ ਕਿ ਇਸ ਪਾਰਟੀ 'ਚ ਮੁੱਖ ਮੰਤਰੀ ਬਣਾਉਣ ਵਾਸਤੇ 500 ਕਰੋੜ ਚਾਹੀਦੇ ਨੇ। ਸਿੱਧੂ ਕੋਲ ਪੈਸੇ ਨਹੀਂ ਸੀ, ਇਸ ਕਰਕੇ ਮੁੱਖ ਮੰਤਰੀ ਨਹੀਂ ਬਣਿਆ। ਨਾਲ ਆਖੀ ਜਾਂਦੇ ਆ ਕਿ ਇਹਨੂੰ ਸੀਐਮ ਫੇਸ ਬਣਾਉਣ ਤੇ ਅਸੀਂ ਪਾਰਟੀ ਲਈ ਕੰਮ ਕਰਨ ਨੂੰ ਤਿਆਰ ਹਾਂ। ਜਿਹੜੀ ਪਾਰਟੀ ਦੇ ਤੁਸੀਂ ਇਲਜ਼ਾਮ ਲਾ ਦਿੱਤਾ ਕਿ ਉਹ 500 ਕਰੋੜ ਰੁਪਏ ਲੈ ਕੇ ਸੀਐਮ ਬਣਾਉਂਦੀ ਹੈ, ਨਵਜੋਤ ਸਿੱਧੂ ਨੂੰ ਆਰਾਮ ਨਾਲ ਸੌਣਾ ਚਾਹੀਦਾ। ਉਹ ਪਾਰਟੀ ਇਹੋ ਜਿਹੇ ਲੋਕਾਂ ਦੇ ਹੱਥ 'ਚ ਪੰਜਾਬ ਦੀ ਵਾਗਡੋਰ ਕਿਉਂ ਸੌਂਪੇਗੀ ਜਿਹੜੇ ਉਸੇ ਪਾਰਟੀ ਉੱਤੇ ਦੋਸ਼ ਲਾਉਂਦੇ 500 ਕਰੋੜ 'ਚ ਉਹਦੇ ਵੇਚਦੀ ਹੈ।
ਜੀ।
ਦੂਸਰਾ, ਉਹਨੇ ਅੱਗੇ ਵਧਾ ਕੇ ਇਕੱਲੇ ਇਕੱਲੇ ਲੀਡਰਾਂ ਦੇ ਨਾਮ ਹੀ ਲੈ ਦਿੱਤੇ। ਉਹਨਾਂ ਲੀਡਰਾਂ 'ਚੋਂ ਸੁਖਜਿੰਦਰ ਸਿੰਘ ਰੰਧਾਵੇ ਨੇ ਲੀਗਲ ਨੋਟਿਸ ਭੇਜਤਾ। ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਨੇ navjot kaur sidhu ਨੂੰ ਪਾਰਟੀ 'ਚੋਂ ਸਸਪੈਂਡ ਕਰਤਾ। ਮੈਨੂੰ ਨਹੀਂ ਪਤਾ ਪਹਿਲਾਂ ਉਹ ਪਾਰਟੀ 'ਚ ਹੈਗੇ ਵੀ ਹੈ ਕਿ ਨਹੀਂ ਹੈਗੇ, ਉਹਨਾਂ ਦੀ ਪਾਰਟੀ ਜਾਣੇ। ਬਾਕੀ ਸਾਰਿਆਂ ਪਾਸਿਆਂ ਤੋਂ ਵੀ ਇਹਨਾਂ ਦੀ ਨਿੰਦਾ ਨਿਖੇਧੀ ਦੇ ਬਿਆਨ ਆ ਰਹੇ। ਜੰਝ ਕਪੱਤੀ ਤੇ ਸੁਥਰਾ ਭਲਾ ਮਾਨਸ ਸੁਣਿਆ ਸੀ, ਪਰ ਸਾਰੀ ਪਾਰਟੀ ਝੂਠੀ ਤੇ ਸਿੱਧੂ ਜੋੜੀ ਸੱਚੀ, ਇਹ ਪਹਿਲੀ ਵਾਰੀ ਸੁਣਿਆ। ਜੇ ਪਾਰਟੀ ਏਡੀ ਮਾੜੀ ਸੀ ਤੇ ਤੁਸੀਂ ਅਕਲ ਦੇ ਇੰਨੇ ਕੋਰੇ ਸੀ ਦੋਵੇਂ ਜੀ ਕਿ ਇਸ ਪਾਰਟੀ ਦੇ ਵਿੱਚ ਇੰਨਾ ਚਿਰ ਤੁਸੀਂ ਟਿਕੇ ਰਹੇ। ਇਹ ਤੋਂ ਪਹਿਲਾਂ ਤੁਸੀਂ ਭਾਜਪਾ 'ਚ ਵੀ ਹੁੰਦੇ ਸੀ। ਜਦੋਂ ਭਾਜਪਾ 'ਚ ਹੁੰਦੇ ਸੀ ਸਿੱਧੂ ਸਾਹਿਬ, ਉਦੋਂ ਇਸੇ ਕਾਂਗਰਸ ਨੂੰ ਕਹਿੰਦੇ ਸੀ ਮੁੰਨੀ ਤੋਂ ਵੱਧ ਬਦਨਾਮ ਹੋਈ ਹੈ। ਮੁੰਨੀ ਬਦਨਾਮ ਹੋਈ ਪਰ ਕਾਂਗਰਸ ਤੋਂ ਵੱਧ ਬਦਨਾਮ ਹੋਈ। rahul gandhi ਬਾਰੇ ਕੀ ਕੁਛ ਕਰਦੇ ਹੁੰਦੇ ਸੀ, ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਕੀ ਕੁਝ ਕਹਿੰਦੇ ਹੁੰਦੇ ਸੀ। ਜਦੋਂ ਇਸ ਪਾਰਟੀ 'ਚ ਆ ਗਏ, ਉਸੇ ਡਾਕਟਰ ਮਨਮੋਹਨ ਸਿੰਘ ਦੇ ਸੋਹਲੇ ਗਏ।
ਉਹੀ ਪਾਰਟੀ ਸੀ ਜਿਹਨੂੰ ਤੁਸੀਂ ਮੁੰਨੀ ਤੋਂ ਵੱਧ ਬਦਨਾਮ ਕਹਿੰਦੇ ਸੀ। ਉਹਦੇ ਬਾਰੇ ਫਿਰ ਸਿੱਧੂ ਸਾਹਿਬ ਕਹਿਣ ਲੱਗ ਪਏ ਕਿ ਮੈਂ ਤਾਂ ਜਮਾਂਦਰੂ ਕਾਂਗਰਸੀ ਹਾਂ, ਕਿਉਂਕਿ ਮੇਰਾ ਬਾਪ ਕਾਂਗਰਸ ਦਾ ਪ੍ਰਧਾਨ ਹੁੰਦਾ ਸੀ ਜ਼ਿਲ੍ਹੇ ਦਾ। ਹੁਣ ਲੋਕੀ ਸਵਾਲ ਇਹ ਪੁੱਛਣ ਡਿਆ ਕਿ ਜੇ ਕਾਂਗਰਸ ਐਡੀ ਮਾੜੀ ਹੈ ਤੇ ਜਦੋਂ ਤੁਹਾਨੂੰ ਟਿਕਟਾਂ ਦਿੱਤੀਆਂ ਸੀ ਤੁਹਾਡੇ ਤੋਂ ਕਿੰਨੇ ਕਰੋੜ ਲਏ ਸੀ? ਇਹ ਤੋਂ ਪਹਿਲਾਂ ਭਾਜਪਾ ਵਿੱਚ ਵੀ ਸੀ, ਉੱਥੇ ਰਹਿ ਕੇ ਵੀ ਤੁਹਾਡਾ ਕਿਸੇ ਨਾਲ ਨਿਭਾ ਨਹੀਂ ਹੋਇਆ, ਕੋਈ ਪਾਰਟੀ ਛੱਡ ਕੇ ਆਏ ਸੀ। ਅੱਗੋਂ ਹੁਣ ਕਿੱਧਰ ਜਾਣਾ, ਕੋਈ ਮਾੜਾ ਮੋਟਾ ਹਿੰਟ ਤੇ ਦੇ ਦਿਓ। ਪੰਜਾਬ ਦੇ ਲੋਕ ਜਾਣਨਾ ਚਾਹਣਗੇ ਕਿ ਤੁਸੀਂ ਰਾਜਨੀਤੀ 'ਚ ਰੌਲਾ ਰੱਪਾ ਰੱਖਣਾ ਕਿ ਕੁਝ ਸਾਰਥਿਕ ਵੀ ਕਰਨਾ। ਗੱਪਸ਼ਪ ਦੀ ਵੀ ਇੱਕ ਹੱਦ ਹੁੰਦੀ ਹੈ, ਕੋਈ ਥੋੜ੍ਹਾ ਜਿਹਾ ਸਾਊ ਢੰਗ ਦਾ ਵਿਵਹਾਰ ਕਰਨਾ ਵੀ ਸ਼ੁਰੂ ਕਰੋ, ਲੋਕਾਂ ਨੂੰ ਪਤਾ ਲੱਗੇ ਤੁਹਾਡੇ ਕੋਲ ਪੰਜਾਬ ਦਾ ਭਵਿੱਖ ਨਕਸ਼ਾ ਕੀ ਹੈ। ਹਵਾ 'ਚ ਤਲਵਾਰਾਂ ਨਾ ਚਲਾਓ।
ਜੀ ਪੰਨੂ ਸਾਹਿਬ, ਉਧਰ ਸੁਨੀਲ ਜਾਖੜ ਹੋਰਾਂ ਨੇ ਇੱਕ ਚਿੱਠੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਲਿਖੀ ਹੈ, ਮਨੀ ਟ੍ਰੇਲ ਦੀ ਕਹਿੰਦੇ ਜਾਂਚ ਹੋਣੀ ਚਾਹੀਦੀ ਹੈ, ਪਹਿਲਾਂ ਵੀ ਮੰਗ ਕੀਤੀ ਸੀ, ਇਹਦਾ ਕਾਰਨ ਕੀ ਲੱਗਦਾ ਤੁਹਾਨੂੰ?
ਮੈਂ ਦੇਖੋ ਸੁਨੀਲ ਜਾਖੜ ਹੋਰੀ, ਮੈਂ ਉਹਨਾਂ ਨੂੰ ਕਦੇ ਮਾੜੇ ਬੰਦਿਆਂ 'ਚ ਨਹੀਂ ਗਿਣਿਆ, ਚੰਗੇ ਸਾਡੇ ਦੋਸਤਾਂ ਨਾਲ ਸੰਬੰਧ ਨੇ, ਪਰ ਜਿਹੜੀ ਉਹਨਾਂ ਦੀ ਚਿੱਠੀ ਹੈ ਇਹ ਬੇਲੋੜੀ ਚਿੱਠੀ ਹੈ। ਇਹ ਚਿੱਠੀ ਲਿਖਣੀ ਸੀ ਤੇ ਉਹਨਾਂ ਨੂੰ ਉਦੋਂ ਲਿਖਣੀ ਚਾਹੀਦੀ ਸੀ ਜਦੋਂ ਪੰਜਾਬ ਦੀ ਕਾਂਗਰਸ ਦੇ ਪ੍ਰਧਾਨ ਸੀ। ਉਦੋਂ ਇਹ ਦੋਸ਼ ਲੱਗਦੇ ਸੀ ਕਿ ਇੱਕ ਵਿਦੇਸ਼ੀ ਔਰਤ ਇੱਥੇ ਪੰਜਾਬ ਦੇ ਰਾਜਧਾਨੀ 'ਚ ਇੱਥੇ ਬੈਠੀ ਵੱਡੇ ਅਫਸਰਾਂ ਦੀਆਂ ਟਰਾਂਸਫਰਾਂ ਕਰਾਉਂਦੀ ਹੈ, ਵੱਡੇ ਅਫਸਰ ਜਾ ਕੇ ਉਹਦੇ ਪੁੱਤਰ ਨੂੰ ਮਿਲਦੇ ਆ, ਪੁੱਤਰ ਮਾਂ ਨੂੰ ਕਹਿੰਦਾ, ਮਾਂ ਅਫਸਰਾਂ ਨੂੰ ਤੇ ਮੰਤਰੀਆਂ ਨੂੰ ਫੋਨ ਕਰਕੇ ਟਰਾਂਸਫਰਾਂ ਕਰਾਉਂਦੀ ਹੈ। ਰੌਲਾ ਤੇ ਉਦੋਂ ਵੀ ਪੈਂਦਾ ਸੀ ਕਿ ਇੱਥੋਂ ਪੈਸਾ ਪਤਾ ਨਹੀਂ ਕਿੱਥੇ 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 ਜਾਂਦਾ। ਸੁਨੀਲ ਜਾਖੜ ਹੋਰੀ ਉਸ ਵਕਤ ਉਸ ਪਾਰਟੀ ਵਿੱਚ ਸੀ। ਸਾਰਿਆਂ ਨੂੰ ਪਤਾ ਵੀ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਘਰ ਸਾਰੇ ਮੰਤਰੀਆਂ ਦੀ, ਐਡਵੋਕੇਟ ਜਨਰਲ ਦੀ ਤੇ ਪਾਰਟੀ ਦੇ ਅਹੁਦੇਦਾਰਾਂ ਦੀ ਮੀਟਿੰਗ ਸੱਦੀ। ਉਸ ਸਰਕਾਰੀ ਕੋਠੀ ਉਹਦੀ ਪਾਰਕਿੰਗ ਵਿੱਚ ਹੀ ਐਡਵੋਕੇਟ ਜਨਰਲ ਤੇ ਸੁਨੀਲ ਜਾਖੜ ਮਿਲ ਪਏ। ਐਡਵੋਕੇਟ ਜਨਰਲ ਨੇ ਬੁਲਾਇਆ ਤੇ ਸੁਨੀਲ ਜਾਖੜ ਨੇ ਪਹਿਲਾਂ ਉਹਦੀ ਉੱਥੇ ਲਾਹ ਪਾ ਕੀਤੀ, ਫਿਰ ਅੰਦਰ ਜਾ ਕੇ ਕੈਪਟਨ ਅਮਰਿੰਦਰ ਸਿੰਘ ਦੇ ਸਾਹਮਣੇ ਉਹਦੀ ਲਾਹ ਪਾ ਕੀਤੀ, ਬਹੁਤ ਬੇਇੱਜ਼ਤੀ ਕੀਤੀ। ਸਾਰਿਆਂ ਨੂੰ ਪਤਾ ਸੀ ਉਸ ਵਕਤ ਸਰਕਾਰ 'ਚ ਕੀ ਹੁੰਦਾ। ਜਿਹੜੇ ਸਕੈਂਡਲ ਬਾਅਦ 'ਚ ਨਿਕਲਦੇ ਰਹੇ, ਸੰਗਤ ਸਿੰਘ ਗਿਲਜੀਆਂ, ਸਾਧੂ ਸਿੰਘ ਧਰਮਸੋਤ, ਮੈਂ ਕਿਹਦੇ ਕਿਹਦੇ ਨਾਂ ਲੈ ਦਿਆਂ। ਇਹਨਾਂ ਮੁੱਦਿਆਂ ਬਾਰੇ ਸੁਨੀਲ ਜਾਖੜ ਹੋਰਾਂ ਨੂੰ ਉਦੋਂ ਉਸ ਪਾਰਟੀ ਵਿੱਚ ਵੀ ਗੱਲ ਉਠਾਉਣੀ ਚਾਹੀਦੀ ਸੀ ਜਿਹੜੀ ਪਾਰਟੀ ਦੇ ਉਹ ਪ੍ਰਧਾਨ ਸੀ।
ਜੀ
ਤੇ ਹੁਣ ਜਿਹੜੀ ਪਾਰਟੀ ਵਿੱਚ ਨੇ ਇਹਦੇ ਉੱਤੇ ਵੀ ਦੋਸ਼ ਲੱਗਦਾ ਕਿ ਇਸ ਪਾਰਟੀ ਦੇ ਪ੍ਰਧਾਨ ਮੰਤਰੀ ਸਾਹਿਬ ਕਿਸੇ ਤੇ ਦੋਸ਼ ਲਾਉਂਦੇ ਕਿ 70,000 ਕਰੋੜ ਦਾ ਇਹਨੇ ਫਰਾਡ ਕੀਤਾ, ਅਗਲੇ ਦਿਨ ਉਹ ਬੰਦਾ ਪਾਰਟੀ 'ਚ ਆ ਜਾਂਦਾ ਤੇ ਕਹਿੰਦੇ ਦੁੱਧ ਧੋਤਾ ਹੋ ਗਿਆ, ਰਾਤੋਂ ਰਾਤ ਵਾਸ਼ਿੰਗ ਮਸ਼ੀਨ 'ਚੋਂ ਕੱਢਤਾ। ਇਹ ਮੁੱਦੇ ਤੇ ਸੁਨੀਲ ਜਾਖੜ ਹੋਰਾਂ ਨੂੰ ਪਤਾ, ਉੱਥੇ ਵੀ ਜਾ ਕੇ ਸੋਚ ਦਾ ਪਿੱਛਾ ਕਰਨਗੇ। ਚਲੋ ਉਹਨਾਂ ਭਗਵੰਤ ਮਾਨ ਨੂੰ ਚਿੱਠੀ ਲਿਖਣੀ ਸੀ ਲਿਖਤੀ, ਜਾਖੜ ਸਾਹਿਬ ਮੁਆਫ ਕਰਿਓ, ਤੁਹਾਡੀ ਚਿੱਠੀ ਦੇ ਲੋਕਾਂ ਨੇ ਆਪੋ ਆਪਣੇ ਅਰਥ ਕੱਢਣੇ ਆ।
ਜੀ ਪੰਨੂ ਸਾਹਿਬ, ਗੱਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਦੀ ਕਰਦੇ ਹਾਂ, ਜਿਨ੍ਹਾਂ ਨੇ ਇਹ ਟਿੱਪਣੀ ਕੀਤੀ ਹੈ ਕਿ ਬਲਾਕ ਸੰਮਤੀ ਦੀਆਂ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਇੱਕ ਆਡੀਓ ਵਾਇਰਲ ਆਡੀਓ ਚਰਚਾ ਦਾ ਵਿਸ਼ਾ ਬਣੀ ਹੈ ਤੇ ਚੋਣ ਕਮਿਸ਼ਨ 48 ਘੰਟੇ ਦੇ ਵਿੱਚ ਵਿੱਚ ਜਾਂਚ ਕਰੇ। ਇਹ ਪੂਰਾ ਮਾਮਲਾ ਕੀ ਹੈ ਜੀ?
ਮੈਨੂੰ ਨਹੀਂ ਪਤਾ ਉਹਨਾਂ ਨੇ ਟਿੱਪਣੀ ਕੀਤੀ ਕਿ ਹਦਾਇਤ ਕੀਤੀ ਹੈ, ਮੈਂ ਪੂਰੀ ਖਬਰ ਚੰਗੀ ਤਰ੍ਹਾਂ ਸਮਝ ਨਹੀਂ ਸਕਿਆ।
ਜੀ।
ਪਰ ਇਹ ਗੱਲ ਤਾਂ ਪੱਕੀ ਹੈ ਕਿ ਇੱਕ ਆਡੀਓ ਵਾਇਰਲ ਹੋਈ ਸੀ, ਜਿਹੜੀ ਆਡੀਓ ਨੂੰ ਵਾਇਰਲ ਕਰਨ ਵਾਲੇ ਅਕਾਲੀ ਲੀਡਰ ਕਹਿੰਦੇ ਆ ਕਿ ਇੱਕ ਐਸਐਸਪੀ ਦੀ ਹੈ ਤੇ ਉਹਨੇ ਦੂਸਰਿਆਂ ਨੂੰ ਹਦਾਇਤਾਂ ਕੀਤੀਆਂ, ਆਹ ਕਰੋ, ਆਹ ਕਰੋ, ਆਹ ਕਰੋ। ਐਸਐਸਪੀ ਕਹਿੰਦਾ ਜੀ ਮੈਂ ਇਹੋ ਜਿਹੀ ਕੋਈ ਹਦਾਇਤਾਂ ਨਹੀਂ ਕੀਤੀਆਂ। ਇਹਨਾਂ ਦੀ ਇਸ ਗੱਲ ਦੇ ਪੱਖ ਵਿੱਚ ਅਜੇ ਤੱਕ ਇੱਕ ਵੀ ਡੀਐਸਪੀ ਸਾਹਮਣੇ ਨਹੀਂ ਆਇਆ ਕਿ ਕੀਤੀਆਂ ਸਨ, ਤੇ ਕਿਸੇ ਨੇ ਆਉਣਾ ਵੀ ਨਹੀਂ ਜੋ ਮੈਨੂੰ ਲੱਗਦਾ। ਵਰਦੀ ਵਾਲੀ ਪੁਲਿਸ ਹੈ। ਇੱਕ ਗੱਲ ਹੋਰ ਵੀ ਹੈ, ਜੇ ਇਹਨਾਂ ਦੇ ਪੱਖ ਵਿੱਚ ਕਿਸੇ ਨੇ ਨਹੀਂ ਬੋਲਣਾ ਤੇ ਇਹਨਾਂ ਦੇ ਵਿਰੋਧ ਵਿੱਚ ਵੀ ਕਿਸੇ ਪੁਲਿਸ ਅਫਸਰ ਨੇ ਨਹੀਂ ਬੋਲਣਾ। ਜਦੋਂ ਰੋਜ਼ ਹੀ ਇਹੋ ਡਰਾਵਾ ਦੇਈ ਜਾਂਦੇ, ਆ ਲੈਣ ਦਿਓ ਸਾਡੀ ਸਰਕਾਰ, ਅਸੀਂ ਆਹ ਕਰ ਦਿਆਂਗੇ। ਅਜੇ ਇਹ ਸੱਤਾ ਤੋਂ ਪਾਸੇ ਨੇ। ਜਦੋਂ ਇਹ ਸੱਤਾ ਵਿੱਚ ਹੁੰਦੇ ਸੀ ਉਸ ਵਕਤ ਦਾ ਵੀ ਸਾਰਿਆਂ ਨੂੰ ਪਤਾ, ਸੁਖਬੀਰ ਸਿੰਘ ਸੁਖਬੀਰ ਸਿੰਘ ਆ, ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਫਰਕ ਕੀ ਹੈ? ਪ੍ਰਕਾਸ਼ ਸਿੰਘ ਬਾਦਲ ਹੋਰੀ ਚੌਂਕੀ ਦੇ ਥਾਣੇਦਾਰ ਨੂੰ ਵੀ ਫੋਨ ਕਰਦੇ ਹੁੰਦੇ ਸੀ ਤੇ ਕਹਿੰਦੇ ਹੁੰਦੇ ਸੀ, ਕਾਕਾ ਜੀ ਮੇਰੇ ਕੋਲ ਇੱਕ ਸਰਦਾਰ ਸਾਹਿਬ ਆਏ ਨੇ, ਮੈਂ ਇਹਨਾਂ ਨੂੰ ਤੁਹਾਡੇ ਕੋਲ ਭੇਜਣ ਲੱਗਾ, ਤੁਸੀਂ ਇਹਨਾਂ ਦੀ ਨਾ ਗੱਲ ਸੁਣ ਲਿਓ, ਫਿਰ ਵੇਖਿਓ ਇਹ ਨਾ ਮੇਰੇ ਸਾਰੀ ਉਮਰ ਦੀ ਸਾਂਝ ਹੈ, ਇਹਨਾਂ ਨੇ ਕਦੇ ਗਲਤ ਗੱਲ ਤੇ ਆਖੀ ਨਹੀਂ, ਤੁਸੀਂ ਜਰਾ ਕਿ ਇਹਨਾਂ ਦੀ ਗੱਲ ਵੇਖ ਲਿਓ, ਫਿਰ ਜੋ ਜਾਇਜ਼ ਆ ਕਰ ਦਿਓ।
ਜੀ।
ਜਾਇਜ਼ ਹੋਵੇ ਨਾ ਹੋਵੇ, ਅਗਲਾ ਇਹ ਸੋਚਦਾ ਸੀ ਕਿ ਮੁੱਖ ਮੰਤਰੀ ਜੀ ਇੰਨਾ ਮਿੱਠਾ ਬੋਲੇ ਨੇ, ਕੋਈ ਨਾ ਕੋਈ ਕੰਮ ਹੋ ਜਾਂਦਾ ਸੀ। ਸੁਖਬੀਰ ਸਿੰਘ ਬਾਦਲ ਨੂੰ ਲੋਕਾਂ ਨੇ ਸੁਣਿਆ ਵੀ ਹੈ ਔਰ ਅਖਬਾਰਾਂ ਵਿੱਚ ਵੀ ਚਰਚਾ ਹੋ ਚੁੱਕੀ ਹੈ ਕਿ ਐਸਐਸਪੀ ਨੂੰ ਉਹ ਤੈਨੂੰ ਮੈਂ ਫਲਾਣਾ ਕੰਮ ਆਖਿਆ ਸੀ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਰਮਦਾਸ ਦੇ ਇੱਕ ਜ਼ਮੀਨ ਦੇ ਝਗੜੇ 'ਚ ਇਹਨੇ ਉਸ ਵਕਤ ਕੁਝ ਸਿਵਲ ਦੇ ਤੇ ਕੁਝ ਪੁਲਿਸ ਦੇ ਦੋਵਾਂ ਦੇ ਅਫਸਰਾਂ ਬਾਰੇ ਜਿਹੜੀ ਸ਼ਬਦਾਵਲੀ ਵਰਤੀ ਸੀ, ਉਹ ਅੱਜ ਤੱਕ ਚਰਚਾ ਦਾ ਵਿਸ਼ਾ, ਉਹ ਅਖਬਾਰਾਂ ਸਾਰੀ ਛਪ ਗਈ ਸੀ। ਅਕਾਲੀ ਦਲ ਦੀ ਜਿਹੜੀ ਉਹ ਭਾਸ਼ਾ ਉਹ ਆਪਣੇ ਥਾਂ ਤੇ। ਮੈਂ ਫਿਰ ਇਹ ਕਹਿਣਾ ਕਿ ਜੇ ਐਸਐਸਪੀ ਨੇ ਇਹੋ ਜਿਹੀਆਂ ਹਦਾਇਤਾਂ ਦਿੱਤੀਆਂ, ਗਲਤ ਕੀਤਾ, ਉਹਨੂੰ ਇਹ ਹਦਾਇਤਾਂ ਦੇਣ ਦਾ ਮਤਲਬ ਕੋਈ ਨਹੀਂ ਸੀ। ਪਰ ਜੇ ਉਹ ਕਹਿੰਦਾ ਕਿ ਮੈਂ ਦਿੱਤੀਆਂ ਹੀ ਨਹੀਂ, ਤੇ ਅੱਜ ਕੱਲ੍ਹ ਪੜਤਾਲ ਹੋਣ ਨੂੰ ਬਹੁਤਾ ਟਾਈਮ ਤੇ ਲੱਗਦਾ ਹੀ ਨਹੀਂ। ਹਾਈ ਕੋਰਟ ਨੇ ਕਹਿ ਦਿੱਤਾ ਦੀ ਪੜਤਾਲ ਕਰਾਓ। ਜਿਹੜਾ ਪੰਜਾਬ ਦਾ ਮੁੱਖ ਚੋਣ ਅਧਿਕਾਰੀ ਹੈ, ਮੁੱਖ ਚੋਣ ਅਧਿਕਾਰੀ ਦਾ ਦਫ਼ਤਰ ਹੈ, ਇਹ ਜੇ ਇਹਨਾਂ ਨੇ ਕਿਸੇ ਪੜਤਾਲ ਕਰਾਉਣੀ ਹੋਵੇ ਲੈਬ ਤੋਂ ਤੇ ਕਰਵਾ ਲੈਣ, ਫੋਰੈਂਸਿਕ ਲੈਬ ਤੋਂ ਪਤਾ ਲੱਗ ਜਾਏਗਾ ਉਹਨੇ ਕੀ ਆਖਿਆ ਕੀ ਨਹੀਂ ਆਖਿਆ।
ਇੱਥੇ ਬਹੁਤ ਸਾਰਾ ਕੁਝ ਹੁੰਦਾ ਪਿਆ ਔਰ ਹਰ ਸਰਕਾਰ ਵੇਲੇ ਹੁੰਦਾ। ਇਸ ਸਰਕਾਰ ਵੇਲੇ ਜੇ ਹੋਇਆ ਤੇ ਇਹਦਾ ਮਤਲਬ ਇਹ ਤਾਂ ਨਹੀਂ ਕਿ ਇਹ ਸਰਕਾਰ ਲੋਕਾਂ ਨੇ ਬਦਲ ਦੇ ਤੌਰ ਤੇ ਚੁਣੀ ਹੈ ਤੇ ਇਹਦੇ ਵਕਤ ਹੋਇਆ ਤੇ ਇਹਨੂੰ ਕੋਈ ਮਾਫ ਕਰ ਦੇਣਾ ਚਾਹੀਦਾ। ਜੇ ਹੋਇਆ ਤੇ ਸਾਹਮਣੇ ਲੈ ਆਓ, ਪਰ ਜਦ ਤੱਕ ਉਹ ਸਾਹਮਣੇ ਆ ਨਹੀਂ ਜਾਂਦਾ, ਮੈਂ ਬਾਕੀ ਲੋਕਾਂ ਵਾਂਗ ਵੇਖੋ ਵੇਖੀ ਨਾ ਤਾਂ ਇਸ ਸਾਰੀ ਗੱਲ ਨੂੰ ਕੱਟਦਾ ਨਾ ਸੱਚ ਮੰਨਦਾ। ਮੈਂ ਕਹਿੰਦਾ ਮਾਮਲਾ ਅਦਾਲਤ ਵਿੱਚ ਹੈ, ਇੱਕ ਲਫ਼ਜ਼ ਵਰਤਦੇ ਨੇ ਸਬ ਜੁਡਿਸ। ਜਦੋਂ ਮਾਮਲਾ ਅਦਾਲਤ ਵਿੱਚ ਚੱਲ ਜੇ ਸਬ ਜੁਡਿਸ ਹੋ ਜਾਂਦਾ, ਉਹਦੇ ਉੱਤੇ ਹੁਣ ਅਸੀਂ ਟਿੱਪਣੀ ਨਾ ਕਰੀਏ। ਅਦਾਲਤ ਜੋ ਆਖੇਗੀ, ਜੋ ਫੈਸਲਾ ਦੇਵੇਗੀ, ਉਹਦੀ ਵੇਟ ਕਰ ਲਈਏ।
ਜੀ ਪੰਨੂ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪ ਗਾਇਬ ਹੋਏ, ਉਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਮਾਮਲਾ ਦਰਜ ਕੀਤਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਹਿ ਰਹੇ ਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਮਾਮਲਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਇੱਥੇ ਕਿਹੜੀ ਗੱਲ ਰਾਜਨੀਤੀ ਤੋਂ ਪ੍ਰੇਰਿਤ ਨਹੀਂ?
ਜੀ
ਲੋਕੀ ਤਾਂ ਕਹਿੰਦੇ ਆ ਜਥੇਦਾਰਾਂ ਦੀਆਂ ਨਿਯੁਕਤੀਆਂ ਵੀ ਅਕਾਲ ਤਖਤ ਸਾਹਿਬ ਤੇ ਬਾਕੀ ਤਖਤ ਸਾਹਿਬਾਨ ਤੇ ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ, ਉਹ ਵੀ ਰਾਜਨੀਤੀ ਤੋਂ ਪ੍ਰੇਰਿਤ ਹੁੰਦੀਆਂ। ਅੱਜ ਤੱਕ ਦੇ ਇਤਿਹਾਸ 'ਚ ਕਦੇ ਹੋਇਆ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਤਖਤ ਕੇਸਗੜ੍ਹ ਸਾਹਿਬ ਜਿੱਥੇ ਖਾਲਸੇ ਦੀ ਸਾਜਨਾ ਹੋਈ ਸੀ, ਉੱਥੋਂ ਦੇ ਜਥੇਦਾਰ ਅੱਧੀ ਰਾਤ ਨੂੰ ਸੰਗਤ ਸੁੱਤੀ ਤੋਂ ਜਾ ਕੇ ਤੇ ਅਰਦਾਸ ਕਰਕੇ ਆਖਣ ਹੁਣ ਮੈਂ ਚਾਰਜ ਲੈ ਲਿਆ? ਇਹ ਕਦੇ ਹੋਇਆ ਸੀ ਕਿ ਜਿਨ੍ਹਾਂ ਨੇ ਨਿਯੁਕਤ ਕੀਤਾ ਉਸ ਕਮੇਟੀ ਵਾਲਾ ਵੀ ਕੋਈ ਬੰਦਾ ਡਰਦਾ ਉੱਥੇ ਨਾ ਵੜੇ ਕਿ ਜੇ ਅੱਧੀ ਰਾਤ ਨੂੰ ਵੀ ਸੁੱਤੀ ਸੰਗਤ ਜਾਗ ਪਈ ਤੇ ਬਣੂਗਾ ਕੀ? ਵੜੇ ਕਿਉਂ ਨਹੀਂ? ਇੱਥੇ ਤੇ ਜਦੋਂ ਜਥੇਦਾਰ ਤਖਤ ਸਾਹਿਬਾਨ ਦੇ ਜਥੇਦਾਰ ਵੀ ਤੇ ਅਕਾਲ ਤਖਤ ਸਾਹਿਬ ਦੇ ਵੀ ਚਾਰਜ ਲੈਂਦੇ ਹੁੰਦੇ ਸੀ ਤੇ ਸਿੱਖ ਸੰਸਥਾਵਾਂ, ਸਿੱਖ ਸੰਪਰਦਾਵਾਂ, ਸਿੱਖ ਸ਼ਖਸੀਅਤਾਂ ਉਹਨਾਂ ਨੂੰ ਸਿਰੋਂ ਪਾਏ ਦਿੰਦੀਆਂ ਹੁੰਦੀਆਂ ਸੀ, ਦਸਤਾਰਾਂ ਭੇਟ ਹੁੰਦੀਆਂ ਸੀ, ਬਹੁਤ ਕੁਛ ਹੁੰਦਾ ਸੀ। ਇਹਨਾਂ ਦੀ ਜਿਹੜੀ ਚਾਰਜ ਲੈਣ ਦੀ ਵਿਧੀ ਸੀ ਉਹ ਇਤਿਹਾਸ ਦਾ ਇੱਕ ਇਹੋ ਜਿਹਾ ਚੈਪਟਰ ਬਣ ਗਈ ਹੈ ਜਿਹਦੀ ਚਰਚਾ ਚਿਰਾਂ ਤੱਕ ਚੱਲਣੀ। ਕੀ ਰਾਜਨੀਤੀ ਇਹਦੇ 'ਚ ਹੈ ਨਹੀਂ ਗੀ? ਜਦੋਂ ਪਹਿਲਾਂ ਜਥੇਦਾਰਾਂ ਨੂੰ ਲਾਹਿਆ ਗਿਆ ਕਿ ਉਦੋਂ ਰਾਜਨੀਤੀ ਨਹੀਂ ਸੀ? ਇੱਥੇ ਬੜੇ ਬੜੇ ਜਥੇਦਾਰ ਆਏ ਤੇ ਬਾਅਦ 'ਚ ਉਹਨਾਂ ਦਾ ਜੋ ਹੁੰਦਾ ਰਿਹਾ ਸਾਨੂੰ ਪਤਾ। ਪ੍ਰੋਫੈਸਰ ਦਰਸ਼ਨ ਸਿੰਘ ਦਾ ਕੀ ਬਣਿਆ? ਉਹ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹ ਦੂਸਰਿਆਂ ਨੂੰ ਸਜ਼ਾਵਾਂ ਲਾਉਂਦੇ ਹੁੰਦੇ ਸੀ, ਗਲ 'ਚ ਪੱਟੀ ਪਾ ਦਿੰਦੇ ਸੀ। ਅੱਜ ਉਹਨਾਂ ਦੇ ਆਪਣੇ ਉੱਤੇ ਪਾਬੰਦੀਆਂ ਲੱਗੀਆਂ ਕਿ ਕੋਈ ਸਿੱਖ ਉਹਨਾਂ ਨੂੰ ਆਪਣੇ ਘਰ ਸੱਦ ਕੇ ਧਾਰਮਿਕ ਉਹਨਾਂ ਤੋਂ ਪ੍ਰਵਚਨ ਨਾ ਸੁਣੇ। ਪ੍ਰੋਫੈਸਰ ਮਨਜੀਤ ਸਿੰਘ ਨਾਲ ਕੀ ਕੀਤਾ ਗਿਆ ਸੀ? ਚਰਚਾ ਤੇ ਬੜੇ ਚਿਰਾਂ ਦੀ ਹੁੰਦੀ ਹੈ ਕਿ ਜਥੇਦਾਰ ਨੂੰ ਲਿਆਉਂਦੇ, ਜਦੋਂ ਉਹ ਹਾਥੀ ਤੇ ਸਵਾਰ ਕਰਕੇ ਲਿਆਉਂਦੇ ਤੇ ਜਾਣ ਲੱਗੇ ਨੂੰ ਰਿਕਸ਼ਾ ਕਰਕੇ ਵੀ ਕੋਈ ਦੇਣ ਨੂੰ ਤਿਆਰ ਨਹੀਂ ਹੁੰਦਾ। ਚਰਚਾ ਤੇ ਉਹਦੀ ਵੀ ਹੁੰਦੀ ਹੈ। ਦੂਜੀ ਗੱਲ ਇਹ ਹੈ, ਕੇਸ ਦਰਜ ਹੋਏ ਆ, ਇੱਕ ਚਰਚਾ ਉਸੇ ਵਕਤ ਦੀ ਚੱਲੀ ਜਾਂਦੀ ਹੈ ਕਿ ਕੇਸ ਦਰਜ ਕਰਨੇ ਇਹ ਧਾਰਮਿਕ ਮਾਮਲਿਆਂ 'ਚ ਦਖਲ ਹੈ। ਜੇ ਅਕਾਲੀ ਪਾਰਟੀ ਜਾਂ ਅਕਾਲੀ ਦਲ ਦੀ ਅਗਵਾਈ ਵਾਲੀ ਸਰਕਾਰ ਇਹ ਕੰਮ ਕਰੇ ਉਹ ਦਖਲ ਨਹੀਂ ਹੁੰਦਾ, ਦੂਸਰੇ ਕਰਨ ਤੇ ਦਖਲ ਹੁੰਦਾ। ਕੀ ਇਹਨਾਂ ਨੂੰ ਪਤਾ ਜਦੋਂ ਇਹਨਾਂ ਦੀ ਚੌਥੀ ਸਰਕਾਰ ਸੀ 2007 ਤੋਂ 2012 ਵਾਲੀ, ਉਸ ਚੌਥੀ ਸਰਕਾਰ ਦੇ ਵਕਤ ਪੰਜਾਬ ਵਿਧਾਨ ਸਭਾ ਦੇ ਵਿੱਚ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਨਾਂ ਬਾਰੇ ਇੱਕ ਬਿੱਲ ਪੇਸ਼ ਕੀਤਾ ਗਿਆ ਸੀ। ਉਹਦੇ 'ਚ ਅਕਾਲੀ ਮੰਤਰੀ ਨੇ ਪੇਸ਼ ਕੀਤਾ, ਅਕਾਲੀ ਮੁੱਖ ਮੰਤਰੀ ਸੀ, ਅਕਾਲੀ ਸਪੀਕਰ ਸੀ, ਤੇ ਉਹ 'ਚ ਲਿਖਿਆ ਗਿਆ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਪਾਈ, ਸੰਭਾਲ, ਸਟੋਰੇਜ ਤੇ ਵਿਕਰੀ ਦਾ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ, ਸ਼੍ਰੋਮਣੀ ਕਮੇਟੀ ਇਹਨੂੰ ਵੇਚਿਆ ਕਰੇਗੀ। ਤੇ ਕਾਂਗਰਸ ਦੇ ਐਮਐਲਏ ਅਵਤਾਰ ਸਿੰਘ ਬਰਾੜ ਨੇ ਉੱਠ ਕੇ ਆਖਿਆ ਸੀ, ਤੁਹਾਡੇ ਕੋਲ ਬਹੁਤ ਸੰਪਤੀ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਰੋਕਦੇ ਨਹੀਂ, ਪਰ ਸਾਡੀ ਇੰਨੀ ਬੇਨਤੀ ਸੁਣ ਲਓ ਵੀ ਇਕੱਲੇ ਤੁਸੀਂ ਨਹੀਂ, ਅਸੀਂ ਵੀ ਸਿੱਖ ਹਾਂ, ਸਾਡੇ ਮਨ ਨੂੰ ਸੱਟ ਵੱਜਦੀ, ਨਾਲੇ ਤੁਸੀਂ ਕਹਿੰਦੇ ਜਾਗਤ ਜੋਤ ਗੁਰੂ ਹੈ, ਨਾਲੇ ਤੁਸੀਂ ਇਹ 'ਚ ਲਿਖਤਾ ਇਹਨੂੰ ਵੇਚਿਆ ਕਰਾਂਗੇ, ਲਫ਼ਜ਼ ਬਦਲੋ। ਖੜੇ ਪੈਰ ਵਿਧਾਨ ਸਭਾ 'ਚ ਵੇਚਣ ਦਾ ਲਫ਼ਜ਼ ਕੱਟ ਕੇ ਭੇਟਾ ਦਾ ਲਫ਼ਜ਼ ਪਾਇਆ ਗਿਆ ਸੀ, ਬਾਅਦ 'ਚੋਂ ਪਾਸ ਕੀਤਾ ਸੀ। ਉਹ ਜਿਹੜਾ ਕਾਨੂੰਨ ਪਾਸ ਕੀਤਾ ਗਿਆ ਸੀ ਬਾਅਦ 'ਚ ਲਾਗੂ ਨਹੀਂ ਹੋ ਸਕਿਆ। ਉਹਦੇ ਵਿੱਚ ਲਿਖਿਆ ਗਿਆ, No person other than the Shiromani Gurdwara Prabandhak Committee or anybody authorized by it shall print, publish, store, distribute and supply the beads of Jagat Jot Sri Guru Granth Sahib after the commencement of the Jagat Jot Sri Guru Granth Sahib Satkar Act 2008। 2008 the bill pass ਹੋਣ ਤੋਂ ਬਾਅਦ ਹੋਰ ਕੋਈ ਇਹ ਕੰਮ ਨਹੀਂ ਕਰ ਸਕੇਗਾ। Whosoever contravenes the provisions of this act shall be punished with imprisonment of it for a term which may extend to 2 years and with fine which may extend to 50,000 rupees। ਉਹ ਕਹਿੰਦੇ ਜਿਹਨੇ ਇਹਦੀ ਉਲੰਘਣਾ ਕੀਤੀ, ਉਲੰਘਣਾ ਕਰਨ ਵਾਲੇ ਨੂੰ 2 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, 50,000 ਰੁਪਏ ਤੱਕ ਜੁਰਮਾਨਾ ਹੋ ਸਕਦਾ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਨੂੰ ਸਜ਼ਾ ਦੇ ਸਕਦੀ ਹੈ 2 ਸਾਲ ਦੀ? ਕੌਣ ਦੇਵੇਗਾ? ਉਹ ਤਾਂ ਅਦਾਲਤ ਦੇਵੇਗੀ। ਕਦੋਂ ਦੇਵੇਗੀ? ਜਦੋਂ ਪੁਲਿਸ ਕੇਸ ਪੇਸ਼ ਕਰੇਗੀ। ਆ ਪੁਲਿਸ ਦੇ ਰਾਹੀਂ ਕੇਸ ਪੇਸ਼ ਕਰਨ ਦਾ ਪ੍ਰਬੰਧ ਤਾਂ ਤੁਸੀਂ ਕਰਕੇ ਗਏ। ਜਦੋਂ ਤੁਸੀਂ ਇਹ ਕੀਤਾ ਸੀ, ਤੁਸੀਂ ਬਾਅਦ 'ਚ ਬਿੱਲ ਵਾਪਸ ਲਿਆ ਸੀ। ਉਸ ਤੋਂ ਬਾਅਦ 2012 'ਚ ਅਕਾਲੀ ਪਾਰਟੀ ਦੀ ਅਗਵਾਈ 'ਚ ਫਿਰ ਸਰਕਾਰ ਬਣ ਗਈ। ਜੇ ਬਿੱਲ ਗਲਤ ਸੀ, ਤੁਸੀਂ ਦੂਸਰਾ ਬਿੱਲ ਪਾਸ ਕਰਕੇ ਉਹਨੂੰ ਰੱਦ ਕਰ ਦਿੰਦੇ, ਕਹਿੰਦੇ ਜੀ ਉਹ ਗਲਤ ਹੋ ਗਿਆ। ਜੇ ਤੁਸੀਂ ਇਹ ਕਹਿੰਦੇ ਆ ਕਿ ਸਾਡੀ ਸਰਕਾਰ ਵੇਲੇ ਕਿਸੇ ਨੇ ਗਲਤ ਕੀਤਾ ਤੇ ਉਹਦੇ ਖਿਲਾਫ ਬੇਅਦਬੀ ਦੇ ਐਕਟ ਜਿਹੜਾ ਇਹ ਆ, ਇਹਦੇ ਅਧੀਨ ਕੇਸ ਵੀ ਦਰਜ ਕਰਾਇਆ ਜਾਵੇਗਾ, ਸਜ਼ਾ ਵੀ ਹੋਵੇਗੀ 2 ਸਾਲ ਤੱਕ ਦੀ। ਦੂਸਰਿਆਂ ਦੀ ਵਾਰੀ ਤੁਸੀਂ ਇਹ ਆਖੋ ਕਿ ਰਾਜਨੀਤੀ ਤੋਂ ਪ੍ਰੇਰਿਤ ਹੈ, ਪੈਮਾਨਾ ਇੱਕੋ ਰਹਿਣਾ।
ਜੀ ਪੰਨੂ ਸਾਹਿਬ, ਜਾਂਦੇ ਜਾਂਦੇ ਗੱਲ ਵੰਦੇ ਮਾਤਰਮ ਦੀ ਕਰਦੇ ਹਾਂ। ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ, ਇਸ ਤੇ ਬਹਿਸ ਹੋ ਰਹੀ ਹੈ। ਅੱਜ ਅਮਿਤ ਸ਼ਾਹ ਹੋਰਾਂ ਨੇ ਵੀ ਕਿਹਾ ਕਿ ਕਾਂਗਰਸ ਦੇ ਖੂਨ ਦੇ ਵਿੱਚ ਹੀ ਹੈ ਇਹਦਾ ਵਿਰੋਧ ਕਰਨਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਕਾਂਗਰਸ ਦੇ ਖੂਨ 'ਚ ਇਹਦਾ ਵਿਰੋਧ ਕਰਨਾ, ਆਰਐਸਐਸ ਭਾਜਪਾ ਵਾਲਿਆਂ ਦੇ ਖੂਨ ਵਿੱਚ ਵੀ ਕੁਛ ਹੈਗਾ ਕਿ ਨਹੀਂ ਹੈਗਾ?
ਜੀ।
ਆਖਰਕਾਰ ਉਹਨਾਂ ਦੇ ਖੂਨ ਬਾਰੇ ਵੀ ਲੋਕੀ ਗੱਲਾਂ ਕਰਦੇ ਆ। ਆ ਥੋੜ੍ਹੇ ਦਿਨ ਪਹਿਲਾਂ ਇੱਕ ਟੀਵੀ ਡਿਬੇਟ ਵਿੱਚ ਇਹ ਗੱਲ ਚੱਲੀ ਕਿ ਤੁਸੀਂ ਹਿੰਦੂ ਰਾਸ਼ਟਰ ਚਾਹੁੰਦੇ ਆ, ਤੇ ਇੱਕ ਭਾਜਪਾ ਦੇ ਬੁਲਾਰੇ ਨੇ ਆਖਿਆ ਜੇ ਚਾਹੁੰਦੇ ਆ ਤੇ ਇਹ 'ਚ ਕੀ ਆ?
ਹਿੰਦੁਸਤਾਨ ਹਿੰਦੂਆਂ ਦਾ, ਹਿੰਦੂ ਰਾਸ਼ਟਰ 'ਚ ਜੇ ਗੱਲ ਕੀਤੀ ਜਾਂਦੀ ਹੈ ਤਾਂ ਕੋਈ ਮਾੜਾ ਨਹੀਂ। ਤੇ ਦੂਜੇ ਬੁਲਾਰੇ ਨੇ ਆਖਿਆ ਕਿ ਤੁਸੀਂ 1925 'ਚ ਰਾਸ਼ਟਰੀ ਸਵੈਮ ਸੇਵਕ ਸੰਘ ਬਣਾਇਆ ਸੀ। ਇਹੋ ਹੀ ਦੱਸ ਦਿਓ ਕਿ 25 ਤੋਂ ਲੈ ਕੇ 1947 ਤੱਕ ਦੇ 22 ਸਾਲਾਂ 'ਚ ਕਦੇ ਤੁਸੀਂ ਕੋਈ ਸੱਤਿਆਗ੍ਰਹਿ ਕੀਤਾ, ਕਦੇ ਤੁਸੀਂ ਜੇਲ੍ਹ ਗਏ, ਕਦੇ ਕੋਈ ਧਰਨਾ ਇਸ ਗੱਲ ਲਈ ਮਾਰਿਆ ਕਿ ਹਿੰਦੁਸਤਾਨ ਹਿੰਦੂ ਰਾਸ਼ਟਰ ਹੋਣਾ ਚਾਹੀਦਾ? ਉਦੋਂ ਕਿਉਂ ਚੁੱਪ ਕੀਤੇ ਰਹੇ ਤੇ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਇਹ ਮੁੱਦਾ ਤੁਸੀਂ ਕਿਉਂ ਚੁੱਕ ਲਿਆ? ਇਹਦੇ ਪਿੱਛੇ ਕਾਰਨ ਕੀ ਹੈ? ਇਹਦਾ ਜਵਾਬ ਉਹਦੇ ਕੋਲ ਕੋਈ ਨਹੀਂ ਸੀ। ਹੁਣ ਇਹਨਾਂ ਨੂੰ ਨਹਿਰੂ ਨਹਿਰੂ ਨਹਿਰੂ, ਸਿਰਫ ਨਹਿਰੂ ਦੇ ਨਾਂ ਦੇ ਉੱਤੇ ਰੌਲਾ ਪਾਈ ਜਾਓ। ਨਹਿਰੂ ਦੇ ਵਕਤ ਭਾਰਤ ਤੋਂ ਕੁਝ ਗਲਤੀਆਂ ਵੀ ਹੋਈਆਂ ਹੋਣਗੀਆਂ ਔਰ ਹਰ ਬੰਦੇ ਤੋਂ ਹੋ ਸਕਦੀਆਂ, ਕਿਤੋਂ ਨਹੀਂ ਹੁੰਦੀਆਂ, ਪਰ ਨਹਿਰੂ ਦੇ ਵਕਤ ਕੰਮ ਵੀ ਹੋਏ ਆ। ਇਹ ਆਖੀ ਜਾਣਾ ਕਿ ਨਹਿਰੂ ਤੇ ਝੁਕ ਗਿਆ ਸੀ, ਨਹਿਰੂ ਨੇ ਆਹ ਕਰਤਾ, ਨਹਿਰੂ ਨੇ ਉਹ ਕਰਤਾ। ਜਿਹੜੇ ਤੁਹਾਡਿਆਂ ਨੇ ਕੀਤਾ ਸੀ ਉਹਨਾਂ ਦੀ ਗੱਲ ਵੀ ਕਰ ਲਓ। ਜਸਵੰਤ ਸਿੰਘ ਨੇ ਇੱਕ ਕਿਤਾਬ ਲਿਖੀ ਸੀ ਜਿਹਦੇ ਵਿੱਚ ਭਾਰਤ ਦੇ ਪਾਰਟੀਸ਼ਨ ਦੀ, ਭਾਰਤ ਪਾਕਿਸਤਾਨ ਵੰਡ ਦੀ ਗੱਲ ਕੀਤੀ, ਜਿਨਾਹ ਦੀ ਗੱਲ ਕੀਤੀ। ਕਿੱਡੀ ਵੱਡੀ ਕਿਤਾਬ ਸੀ, ਮੈਂ ਰਾਤ ਦਿਨ ਲਾ ਕੇ 3.5 ਦਿਨਾਂ 'ਚ ਪੜ੍ਹੀ ਸੀ। ਜਿਸ ਦਿਨ ਉਹ ਕਿਤਾਬ ਰਿਲੀਜ਼ ਕੀਤੀ ਗਈ, ਭਾਜਪਾ ਦੇ ਲੀਡਰਾਂ ਨੇ 12 ਘੰਟਿਆਂ 'ਚ ਪੜ੍ਹ ਲਈ। ਕਮਾਲ ਦੇ ਪਾਠਕ ਨੇ। ਸਵੇਰ ਨੂੰ ਉਦੋਂ ਸ਼ਿਮਲੇ ਦੇ ਵਿੱਚ ਮੀਟਿੰਗ ਹੁੰਦੀ ਪਈ ਸੀ ਭਾਜਪਾ ਦੀ, ਉਹ ਵੀ ਉੱਥੇ ਗਿਆ ਸੀ ਇਹਨਾਂ ਦਾ ਲੀਡਰ ਜਸਵੰਤ ਸਿੰਘ ਜੀ ਨੇ ਕਿਤਾਬ ਲਿਖੀ ਸੀ। ਸਵੇਰੇ ਨੂੰ ਹੋਟਲ 'ਚ ਫੋਨ ਕਰਤਾ, ਐਗਜ਼ੈਕਟਿਵ ਦੀ ਮੀਟਿੰਗ 'ਚ ਨਾ ਆਵੀਂ, ਤੈਨੂੰ ਪਾਰਟੀ 'ਚੋਂ ਕੱਢਤਾ। ਇਹਦੀ ਕਿਤਾਬ 'ਤੇ ਸਭ ਤੋਂ ਪਹਿਲਾਂ ਗੁਜਰਾਤ ਵਿੱਚ ਪਾਬੰਦੀ ਲਾਈ ਗਈ। 2 ਸਾਲ ਬਾਅਦ ਉਸੇ ਜਸਵੰਤ ਸਿੰਘ ਨੂੰ ਪਾਰਟੀ 'ਚ ਵਾਪਸ ਲੈ ਲਿਆ ਤੇ ਫਿਰ ਉਪ ਰਾਸ਼ਟਰਪਤੀ ਦੀ ਚੋਣ ਵਾਸਤੇ ਭਾਜਪਾ ਦਾ ਉਮੀਦਵਾਰ ਬਣਾ ਕੇ ਤੁਸੀਂ ਪੇਸ਼ ਕਰਤਾ ਸੀ। ਉਦੋਂ ਨੇ ਆਪਣੀ ਕਿਤਾਬ ਸੋਧ ਕੇ ਛਾਪੀ ਸੀ ਕਿਤਾਬ, ਤੇ ਉਦੋਂ ਵੀ ਕਾਇਮ ਸੀ ਕਿਤਾਬ, ਅੱਜ ਵੀ ਕਾਇਮ ਆ, ਤੇ ਉਹਦੇ 'ਚ ਜਿਨਾਹ ਦੀਆਂ ਉਹ ਸਿਫਤਾਂ ਵੀ ਕਾਇਮ ਆ ਜਿਨ੍ਹਾਂ ਸਿਫਤਾਂ ਦਾ ਕਰਕੇ ਤੁਸੀਂ ਉਹਨੂੰ ਪਾਰਟੀ 'ਚੋਂ ਕੱਢਿਆ ਤੇ ਫਿਰ ਵਾਪਸ ਲੈਣ ਦਾ ਐਲਾਨ ਕੀਤੇ ਬਗੈਰ ਭਾਜਪਾ ਵੱਲੋਂ ਤੁਸੀਂ ਉਹਨੂੰ ਮੁੜ ਕੇ ਚੋਣ ਵੀ ਲੜਾਉਣ ਤੁਰ ਪਏ ਸੀ।
ਜੀ।
ਥੋੜ੍ਹਾ ਬਹੁਤ ਆਪਣਾ ਰਿਕਾਰਡ ਵੀ ਫੋਲ ਲੈਣਾ ਚਾਹੀਦਾ, ਦੂਸਰਿਆਂ ਵੱਲ ਗੱਲਾਂ ਨਹੀਂ ਕਰੀ ਚਾਹੀਦੀਆਂ। ਕਦੇ ਨਾ ਕਦੇ ਭਾਜਪਾ ਨੂੰ ਉਹ ਰਿਕਾਰਡ ਵੀ ਫੋਲਣਾ ਚਾਹੀਦਾ।
ਪੰਨੂ ਸਾਹਿਬ, ਸਮਾਂ ਹੋਰ ਆਗਿਆ ਨਹੀਂ ਦਿੰਦਾ, ਤੁਸੀਂ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਸਮਾਪਤ ਕਰਦੇ ਹਾਂ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।